ਗੁਰੂ ਨਾਨਕ ਸਾਹਿਬ ਦੇ ਇਸ ਤਪ ਸਥਾਨ ਦੀਆਂ ਦੀਵਾਰਾਂ ਕੀ, ਇਸ ਦੀ ਛੱਤ ਉੱਤੇ ਵੀ ਇੱਕ ਕੀੜੀ ਜਿੰਨੀ ਜਗ੍ਹਾ ਵੀ ਨਹੀਂ ਬਚੀ ਜਿੱਥੇ ਸੰਗਤਾਂ ਵੱਲੋਂ ਆਪਣੀਆਂ ਖੁਆਹਿਸ਼ਾਂ ਅਤੇ ਅਰਦਾਸਾਂ ਨਾ ਲਿਖੀਆਂ ਹੋਣ। ਇੱਕ ਪਾਸੇ ਤਾਂ ਕਹਿੰਦੇ ਨੇ ਕਿ ਉਹ ਪਰਮਾਤਮਾ ਸਾਡੇ ਬਿਨਾਂ ਬੋਲਿਆਂ ਹੀ ਸਾਡੇ ਅੰਦਰ ਦੀ ਆਵਾਜ਼ ਜਾਣ ਲੈਂਦਾ ਹੈ, ਕਿ ਵਿਣ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਤੇ ਦੂਜੇ ਪਾਸੇ ਸੰਗਤਾਂ ਵੱਲੋਂ ਇਸ ਸਥਾਨ ਤੇ ਐਸਾ ਕਿਉਂ ਕੀਤਾ ਜਾਂਦਾ ਹੈ? ਗੁਰੂ ਨਾਨਕ ਸਾਹਿਬ ਦਾ ਇਹ ਤਪ ਸਥਾਨ ਮਹਾਰਾਸ਼ਟਰ ਵਿੱਚ ਪੈਂਦਾ ਹੈ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਨੇ ਇੱਥੇ ਦੋ ਸਿੱਧਾਂ ਨੂੰ ਸਿੱਧੇ ਰਾਹ ਪਾਇਆ ਸੀ, ਲੇਕਿਨ ਗੁਰੂ ਨਾਨਕ ਦੀ ਆਪਣੀ ਸੰਗਤ ਨੇ ਇਹ ਕਿਹੜਾ ਰਾਹ ਫੜ ਲਿਆ ਹੈ? ਇੰਜ ਦੱਸਿਆ ਜਾਂਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਦੌਰਾਨ ਇੱਥੇ ਆਏ ਸਨ, ਯਾਨੀ ਕਿ ਸ਼੍ਰੀ ਲੰਕਾ ਨੂੰ ਜਾਂਦੇ ਵਕਤ ਆਪ ਜੀ ਇੱਥੇ ਆਏ ਸਨ। ਉਸ ਵਕਤ ਇੱਥੇ ਦੋ ਸਿੱਧ ਜੋਗੀ ਰਿਹਾ ਕਰਦੇ ਸਨ, ਜਿਨ੍ਹਾਂ ਦਾ ਨਾਂ ਮੰਗਲ ਅਤੇ ਦੰਗਲ ਕਰਕੇ ਦੱਸਿਆ ਜਾਂਦਾ ਹੈ, ਜੋ ਉਸ ਪਰਮਾਤਮਾ ਦੀ ਸੱਚੀ ਬੰਦਗੀ ਕਰਨ ਦੀ ਬਜਾਏ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਦੇ ਲਈ ਆਪਣੇ ਸਰੀਰ ਨੂੰ ਤਰ੍ਹਾਂ ਤਰ੍ਹਾਂ ਦੇ ਕਸ਼ਟ ਦੇ ਕੇ ਹਠ ਯੋਗ ਕਰਦੇ ਸਨ ਤੇ ਵੱਧ ਤੋਂ ਵੱਧ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੀ ਉਹਨਾਂ ਨੇ ਆਪਣੇ ਜੀਵਨ ਦਾ ਲਕਸ਼ ਬਣਾਇਆ ਹੋਇਆ ਸੀ। ਜਦੋਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਤਾਂ ਇਹਨਾਂ ਸਿੱਧਾਂ ਨੇ ਆਪਣੇ ਆਪ ਨੂੰ ਵੱਡਾ ਜਾਣਦਿਆਂ ਗੁਰੂ ਸਾਹਿਬ ਜੀ ਨੂੰ ਆਪਣਾ ਚੇਲਾ, ਆਪਣਾ ਸੇਵਕ ਬਣਾਉਣ ਦੇ ਲਈ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਗੁਰੂ ਸਾਹਿਬ ਜੀ ਦੇ ਸਾਹਮਣੇ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਇਹ ਹੋਰ ਆਮ ਲੋਕਾਂ ਦੇ ਨਾਲ ਕਰਦੇ ਸਨ। ਲੇਕਿਨ ਜਦੋਂ ਗੁਰੂ ਸਾਹਿਬ ਜੀ ਇਹਨਾਂ ਦੀਆਂ ਰਿੱਧੀਆਂ ਸਿੱਧੀਆਂ ਤੋਂ ਉੱਕਾ ਵੀ ਪ੍ਰਭਾਵਿਤ ਨਾ ਹੋਏ ਤੇ ਅੱਗੋਂ ਗੁਰੂ ਸਾਹਿਬ ਜੀ ਨੇ ਆਖਿਆ ਕਿ ਕੀ ਤੁਸੀਂ ਆਪਣੀ ਜ਼ਿੰਦਗੀ ਦਾ ਇੰਨਾ ਕੀਮਤੀ ਸਮਾਂ ਤੇ ਆਪਣੇ ਸਰੀਰ ਨੂੰ ਇੰਨਾ ਕਸ਼ਟ ਕੀ ਸਿਰਫ ਇਹਨਾਂ ਤੁੱਛ ਜਿਹੀਆਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਦੇ ਲਈ ਦੇ ਰਹੇ ਹੋ? ਇਹਨਾਂ ਸਿੱਧਾਂ ਨੂੰ ਕਹਿੰਦੇ ਗੁਰੂ ਸਾਹਿਬ ਜੀ ਤੋਂ ਇਸ ਤਰੀਕੇ ਦੇ ਜਵਾਬ ਦੀ ਉੱਕਾ ਵੀ ਉਮੀਦ ਨਹੀਂ ਸੀ। ਫਿਰ ਇਹਨਾਂ ਸਿੱਧਾਂ ਨੇ ਗੁਰੂ ਸਾਹਿਬ ਜੀ ਨੂੰ ਬੜੇ ਸਵਾਲ ਕੀਤੇ। ਤਕਰੀਬਨ ਕਹਿੰਦੇ ਪੰਜ ਦਿਨ ਇੱਥੇ ਗਿਆਨ ਗੋਸ਼ਟੀ ਚੱਲਦੀ ਰਹੀ, ਯਾਨੀ ਕਿ ਵਿਚਾਰ ਚਰਚਾ ਚੱਲਦੀ ਰਹੀ ਤੇ ਅੰਤ ਨੂੰ ਇਹਨਾਂ ਸਿੱਧਾਂ ਨੂੰ ਗੁਰੂ ਸਾਹਿਬ ਜੀ ਨੇ ਇਹਨਾਂ ਦੁਨਿਆਵੀ ਕਰਮ ਕਾਂਡਾਂ ਤੋਂ ਉੱਤੇ ਚੁੱਕ ਕੇ ਉਸ ਪਰਮਾਤਮਾ ਦੇ ਘਰ ਵੱਲ ਜਾਂਦਾ ਸਿੱਧਾ ਪ੍ਰੇਮ ਵਾਲਾ ਰਾਹ, ਯਾਨੀ ਕਿ ਸਿੱਧਾ ਅਤੇ ਸਰਲ ਰਾਹ ਦਿਖਾਇਆ। ਇਹਨਾਂ ਸਿੱਧਾਂ ਨੂੰ ਸਿੱਧੇ ਰਾਹ ਪਾਇਆ। ਇਹਨਾਂ ਸਿੱਧਾਂ ਨੇ ਫਿਰ ਗੁਰੂ ਸਾਹਿਬ ਜੀ ਦਾ ਬੜਾ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਜੀ ਦੇ ਪੈਰਾਂ ਦੇ ਵਿੱਚ ਪਾਇਆ ਖੜਾਵਾਂ ਦਾ ਜੋੜਾ ਆਪਣੇ ਕੋਲ ਨਿਸ਼ਾਨੀ ਵਜੋਂ ਰੱਖ ਲੈਣ ਦੀ ਇੱਛਾ ਜ਼ਾਹਰ ਕੀਤੀ, ਜੋ ਗੁਰੂ ਸਾਹਿਬ ਜੀ ਨੇ ਇਹਨਾਂ ਦੀ ਪੂਰੀ ਵੀ ਕਰ ਦਿੱਤੀ। ਅੱਜ ਵੀ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੇ ਮੁਤਾਬਕ ਗੁਰੂ ਸਾਹਿਬ ਜੀ ਦਾ ਉਹ ਜੋੜਾ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੰਗਤਾਂ ਇੱਥੇ ਆ ਕੇ ਉਸ ਪਵਿੱਤਰ ਜੋੜੇ ਦੇ ਦਰਸ਼ਨ ਵੀ ਕਰਦੀਆਂ ਹਨ। ਲੇਕਿਨ ਇਸ ਤਪਸਥਾਨ ਦੀਆਂ ਦੀਵਾਰਾਂ ਅਤੇ ਛੱਤ ਉੱਤੇ ਸੰਗਤਾਂ ਆਪਣੀਆਂ ਖੁਆਹਿਸ਼ਾਂ ਅਤੇ ਅਰਦਾਸਾਂ, ਇੱਛਾਵਾਂ ਕਿਉਂ ਅਤੇ ਕਦੋਂ ਤੋਂ ਲਿਖਣ ਲੱਗੀਆਂ? ਆਓ ਚੱਲ ਕੇ ਕਰਦੇ ਹਾਂ ਇਸ ਸਥਾਨ ਦੇ ਦਰਸ਼ਨ ਤੇ ਜਾਣਦੇ ਹਾਂ ਕਿ ਇਸ ਦੀ ਵਜ੍ਹਾ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੈਂ ਮਹਾਰਾਸ਼ਟਰ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਪਿੱਛੇ ਜੋ ਤੁਸੀਂ ਸਥਾਨ ਵੇਖ ਰਹੇ ਹੋ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪ ਆਏ ਸਨ। ਇਹ ਕਿਹਾ ਜਾਂਦਾ ਹੈ ਕਿ ਇੱਥੇ ਦੋ ਸਿੱਧ ਜੋਗੀ ਸਨ, ਉਹਨਾਂ ਦੇ ਨਾਲ ਉਹਨਾਂ ਦੀ ਗੋਸ਼ਟੀ ਹੋਈ ਤੇ ਇਹ ਸਥਾਨ ਤਖਤ ਸ਼੍ਰੀ ਹਜ਼ੂਰ ਸਾਹਿਬ ਤੋਂ, ਅਬਚਲ ਨਗਰ ਹਜ਼ੂਰ ਸਾਹਿਬ ਤੋਂ ਸੱਤ ਕਿਲੋਮੀਟਰ ਹੀ ਦੂਰ ਦੂਰੀ ਤੇ ਹੈ। ਲੇਕਿਨ ਕਮਾਲ ਦੀ ਗੱਲ ਇੱਥੇ ਹੈ, ਤੁਸੀਂ ਵੇਖੋ ਮੇਰੇ ਨੀਚੇ ਜਿਹੜਾ ਤਪ ਸਥਾਨ ਬਣਿਆ ਹੋਇਆ ਹੈ, ਜਿੱਥੇ ਕਿਹਾ ਜਾਂਦਾ ਕਿ ਗੁਰੂ ਨਾਨਕ ਪਾਤਸ਼ਾਹ ਵੀ ਆਏ ਸਨ, ਤੇ ਇੱਥੋਂ ਦੀ ਦੀਵਾਰਾਂ ਦੇ ਵਿੱਚ ਸ਼ਾਇਦ ਇੱਕ ਤੁਹਾਨੂੰ ਪਿੰਨ ਜਿੰਨੀ ਜਗ੍ਹਾ ਵੀ ਖਾਲੀ ਨਹੀਂ ਮਿਲੇਗੀ। ਲੋਕੀ ਇੱਥੇ ਆ ਕੇ ਆਪਣੀਆਂ ਜੋ ਮਨੋਕਾਮਨਾ ਹੁੰਦੀਆਂ ਨੇ ਉਹ ਇੱਥੇ ਲਿਖਦੇ ਨੇ ਤੇ ਇਹ ਮਨੌਤ ਹੈ ਕਿ ਉਹਨਾਂ ਦੀਆਂ ਮਨੋਕਾਮਨਾ ਇੱਥੇ ਲਿਖਣ ਦੇ ਨਾਲ ਇਹ ਪੂਰੀਆਂ ਵੀ ਹੁੰਦੀਆਂ ਨੇ। ਤੁਸੀਂ ਵੇਖੋ ਇੱਥੇ ਜੀ। ਨਾਨਕਪੁਰੀ ਸਾਹਿਬ ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈ ਤੇ ਇੱਥੇ ਲੋਕੀ ਆਪਣੇ ਨਾਲ ਪੈਨ ਲੈ ਕੇ ਆਉਂਦੇ ਨੇ, ਕਲਮ ਲੈ ਕੇ ਆਉਂਦੇ ਨੇ, ਨਿੱਕੇ ਨਿੱਕੇ ਬੱਚੇ। ਤੁਸੀਂ ਪੈਨ ਲੈ ਕੇ ਆਏ ਹੋ ਬੱਚਿਓ? ਬੱਚਿਆਂ ਨੂੰ ਪੁੱਛਦਾ ਸੀਗਾ ਮੈਂ। ਬੱਚੇ, ਤੁਸੀਂ ਪੈਨ ਪੈਨ ਲੈ ਕੇ ਆਏ ਹੋ? ਪੈਨ ਹੈ ਤੁਹਾਡੇ ਕੋਲ? ਹੈਗੇ ਨਹੀਂ ਹੈਗੇ ਤਾਂ ਸੀਗਾ ਤੇਰੇ ਕੋਲ ਪੈਨ, ਮੈਂ ਦੇਖ ਰਿਹਾ ਸੀਗਾ। ਸੀਗਾ ਨਹੀਂ ਪੈਨ? ਕਿਸ ਕਿਸ ਚੀਜ਼ ਨਾਲ ਲਿਖ ਰਹੇ ਸੀ ਤੁਸੀਂ? ਆ ਦੇਖੋ, ਇਹ ਬੱਚਾ ਲਿਖਣ ਲੱਗਿਆ ਹੋਇਆ। ਕੋਈ ਇੱਥੋਂ ਵਿੱਦਿਆ ਦਾ ਦਾਨ ਮੰਗਦਾ, ਕੋਈ ਇੱਥੋਂ ਜੋ ਉਹਨਾਂ ਦੀਆਂ ਮਨੋਕਾਮਨਾਵਾਂ ਹੁੰਦੀਆਂ ਨੇ। ਇੱਧਰ ਬਾਬੇ ਜੀ ਲਿਖਣ ਲੱਗੇ ਹੋਏ ਨੇ।
ਲਿਖਦਾ ਨਹੀਂ ਗੱਲ। ਇਹ ਇਦਾਂ ਨਹੀਂ ਬੋਲੀਦਾ, ਮੈਂ ਬਹੁਤ ਹੀ ਇਦਾਂ ਨਹੀਂ ਬੋਲੀਦਾ ਹੁੰਦਾ। ਬਾਬਾ ਜੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੋ, ਸੁੱਖ ਦਾਤਾ।
ਸਿੱਕਾ ਪਾਉਣਾ ਪੈਂਦਾ ਇੱਥੇ?
ਸਾਰਾ ਲਿਖਣਾ ਹੁੰਦਾ ਮਨੋਕਾਮਨਾ, ਕੋਈ ਮਨ ਚ ਹੋਵੇ।
ਅੱਛਾ, ਕੋਈ ਮਨ ਚ ਕੋਈ ਮਨੋਕਾਮਨਾ ਤਾਂ ਲਿਖ ਦਿਓ।
ਹਾਂ, ਵੀ ਕੋਈ ਸੁੱਖ ਪੂਰੀ ਕਰਾਉਣੀ ਹੋਵੇ।
ਅੱਛਾ, ਇੱਥੇ ਲਿਖਣਾ ਪੈਂਦਾ।
ਇਹ ਕਹਿੰਦੇ ਮੈਨੂੰ ਪੜ੍ਹਾਈ ਵੱਧ ਆਵੇ, ਲਿਖਣਾ ਆਉਂਦਾ ਤੈਨੂੰ? ਐ ਊੜਾ ਪਾ ਦੇ, ਚੱਲ ਵਾਹਿਗੁਰੂ ਆਪੇ ਬਖਸ਼ੂਗਾ। ਬਸ ਪੁੱਤ, ਬਸ ਲਿਖਤਾ ਲਿਖਤਾ, ਬਸ ਲਿਖਤਾ, ਚੱਲਦੇ ਨਹੀਂ ਪੈਨ ਪੁੱਤ। ਆ ਲੈ।
ਇੱਥੇ ਕੀ ਇਤਿਹਾਸ ਹੈ ਤੁਹਾਨੂੰ ਪਤਾ ਜੀ ਇੱਥੋਂ ਦਾ?
ਇੱਥੇ ਜੀ ਅਮ, ਵਾਹਿਗੁਰੂ ਜੀ ਨੇ ਕਿਹਾ ਸੀ ਵੀ ਕੋਈ ਵੀ ਸੁੱਖ ਆਪਾਂ ਜੇ ਲਿਖਦੇ ਆ ਨਾ, ਆਪਾਂ ਪੂਰੀ ਹੁੰਦੀ ਹੈ ਜੀ। ਇੱਥੇ ਤਪ ਸਥਾਨ ਹੈ ਜੀ ਗੁਰਦੁਆਰਾ, ਅਮ, ਜਿਹੜੇ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਸਿੱਧਾਂ ਨੂੰ ਸਿੱਧੇ ਰਸਤੇ ਪਾਇਆ ਸੀਗਾ ਜੀ, ਉਹ ਗੁਰਦੁਆਰਾ ਸਾਹਿਬ ਹੈ ਜੀ ਇਹ, ਨੀਚੇ ਤਪ ਕਰਦੇ ਰਹੇ ਸੀ ਗੁਰੂ ਸਾਹਿਬ। ਦੱਸਦੇ ਜੀ ਬਾਬਾ ਜੀ।
ਅੱਛਾ ਅੱਛਾ ਜੀ, ਇਹ ਸਾਰਾ ਫਿਰ ਲੋਕਾਂ ਨੇ ਲਿਖਿਆ ਹੋਇਆ ਨਾ।
ਹਾਂਜੀ। ਉਹ ਵੀ ਚੱਲਿਆ, ਬਸ ਉਹ ਵੀ ਚੱਲਿਆ, ਉਹ ਵੀ ਚੱਲਿਆ ਲਿਖ ਕੇ। ਚਲੋ ਜਦੋਂ ਵਾਹਿਗੁਰੂ ਆਪੇ ਇਹ ਸਾਰਾ ਲਿਖਿਆ।
ਬਾਬਾ ਜੀ, ਇਸ ਸਥਾਨ ਦਾ ਇਤਿਹਾਸ ਕਿਤੇ ਲਿਖਿਆ ਹੋਇਆ ਜੀ? ਕੋਈ ਦੱਸ ਸਕਦਾ ਜੀ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀਓ, ਚਿੱਤ ਬੈਠੇ ਇਕਾਗਰ ਕਰੋ ਤੇ ਪਾਤਸ਼ਾਹ ਦੇ ਨਾਨਕਪੁਰੀ ਦੀ ਸਾਖੀ ਪ੍ਰੇਮ ਅਤੇ ਸ਼ਰਧਾ ਨਾਲ ਸੁਣੋ, ਚੁੱਭਦਾ ਦਾਨ ਬਖਸ਼ੋ ਤੇ ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਾਖੀ ਗੁਰਦੁਆਰਾ ਨਾਨਕਪੁਰੀ ਸਾਹਿਬ ਦੀ। ਨਾਨਕਪੁਰੀ ਅਸਥਾਨ ਤੇ ਪੀਪਲ ਹੇਠ ਦੋ ਸਿੱਧ ਭਗਤੀ ਕਰਦੇ ਸੀ, ਨਾਮ ਜਪਦੇ ਸੀ।
ਜਿਨ੍ਹਾਂ ਦਾ ਨਾਮ ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਗੋਰਖਨਾਥ ਮਛਿੰਦਰਨਾਥ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜਾਨੀ ਜਾਨ ਨਿਰੰਕਾਰੀ ਜੋ ਸੱਚੇ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਆਪ ਇੱਥੇ ਆਏ। ਇਹਨਾਂ ਸਿੱਧਾਂ ਨਾਲ ਪੀਪਲ ਹੇਠ ਪੰਜ ਦਿਨ ਗਿਆਨ ਗੋਸ਼ਟ ਹੋਈ। ਸਿੱਧਾਂ ਨੂੰ ਚਾਨਣਾ ਪੈ ਗਿਆ, ਬਾਬਾ ਨਾਨਕ ਦੇ ਚਰਨੀ ਲੱਗ ਗਏ। ਬਾਬਾ ਨਾਨਕ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ, ਚਾਨਣਾ ਪਾ ਕੇ, ਖੜਾਵੇਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਾ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਨੇ ਤਪੱਸਿਆ ਕੀਤੀ ਸੀ। ਉਹ ਸਥਾਨ ਹੇਠ ਉਤਰ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਦੇ ਜੋੜੇ ਅੱਸੀ ਸੇ ਗੁਰੂ ਨਾਨਕ ਪਾਤਸ਼ਾਹ ਦੇ ਖੜਾਵੇਂ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ, ਜਿਹੜਾ ਨੀਚੇ ਇੱਥੇ ਲਿਖਿਆ ਹੋਇਆ?
ਉਹ ਮਨੋਕਾਮਨਾ ਲਿਖਦੇ ਨੇ, ਜਿਹੜੀ ਸੁੱਖ ਜਿਹੜੀ ਆਪਾਂ ਲਿਖਦੇ ਹਾਂ।
ਠੀਕ ਹੈ ਜੀ।
ਇਸ ਤਪ ਸਥਾਨ ਦੀਆਂ ਦੀਵਾਰਾਂ ਤੇ ਛੱਤ ਉੱਤੇ ਸੰਗਤਾਂ ਆਪਣੀਆਂ ਖੁਆਇਸ਼ਾਂ ਤੇ ਅਰਦਾਸਾਂ ਕਦੋਂ ਤੋਂ ਅਤੇ ਕਿਉਂ ਲਿਖਦੀਆਂ ਹਨ, ਇਸ ਦਾ ਜਵਾਬ ਤਾਂ ਸਾਨੂੰ ਨਹੀਂ ਮਿਲ ਸਕਿਆ, ਲੇਕਿਨ ਹਾਂ, ਗੁਰਬਾਣੀ ਦੇ ਵਿੱਚੋਂ ਇਹ ਜਵਾਬ ਜ਼ਰੂਰ ਮਿਲਿਆ ਕਿ ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ, ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪਰਗਾਸ। ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ, ਕਿਸ ਆਗੈ ਕੀਚੈ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ।